ਮੈਂ ਕਈ ਵਾਰੀ ਇਹ ਬੇਨਤੀ ਕਰਦਾ ਕਿ ਜਾਲ ਉਹਨੇ ਬਣਾਇਆ ਹੈ, ਅਸੀਂ ਵੀ ਉਹਦੇ ਤੋਂ ਘੱਟ ਨਹੀਂ ਆ, ਘੱਟ ਅਸੀਂ ਵੀ ਨਹੀਂ ਹੈਗੇ, ਅਸੀਂ ਵੀ ਉਹਦੇ ਨਾਲ ਹੀ ਸ਼ਾਮਲ ਹਾਂ। ਉਹਨੇ ਕਿਹਾ ਛਤਰੀ ਚਾਹੀਦੀ ਹੈ ਕਿਉਂਕਿ ਰਸਤਾ ਲੰਮਾ ਹੈ, ਧੁੱਪ ਵੀ ਲੱਗਣੀ ਹੈ, ਬਰਸਾਤ ਵੀ ਹੋਣੀ ਹੈ, ਵੀ ਛਤਰੀ ਲੈ ਲਏਗਾ ਰਾਹ 'ਚ। ਉਹਨੇ ਕਿਹਾ ਵੀ ਇੱਕ ਮੰਜਾ ਵੀ ਚਾਹੀਦਾ ਹੈ, ਇਹ ਮਰਨ ਤੋਂ ਬਾਅਦ ਦੀ ਗੱਲ ਕਰਦਾ ਵਾ ਮੈਂ। ਉਹਨੇ ਕਿਹਾ ਇੱਕ ਮੰਜਾ ਵੀ ਚਾਹੀਦਾ ਹੈ, ਹਾਂ ਜ਼ਰੂਰੀ ਹੈ ਵੀ ਸੌਣਾ ਵੀ ਉਹਨੇ, ਕਿਤੇ ਯਾਤਰਾ ਕਰਦਾ ਕਰਦਾ ਲੱਕ ਬੰਦੇ ਦਾ ਮਨ ਕਰਦੇ ਵੀ ਚਲੋ ਲੱਕ ਸਿੱਧਾ ਕਰ ਲਈਏ ਘੜੀ, ਲੱਕ ਵੀ ਸਿੱਧਾ ਕਰੇਗਾ। ਫਿਰ ਉਹਨੇ ਕਿਹਾ ਵੀ ਭਾਂਡੇ ਵੀ ਚਾਹੀਦੇ ਨੇ ਤੁਸੀਂ, ਹਾਂ ਭਾਂਡੇ ਚਾਹੀਦੇ ਨੇ, ਰਾਹ 'ਚ ਕੋਈ ਖਾਣਾ ਪੀਣਾ ਵੀ ਪੈਂਦਾ ਹੈ, ਭਾਂਡੇ ਵੀ ਦੇ ਦਿੱਤੇ। ਫਿਰ ਪ੍ਰਸ਼ਾਦਾ ਪਾਣੀ ਵੀ ਚਾਹੀਦਾ, ਉਹ ਵੀ ਤੁਸੀਂ ਕੀਤਾ। ਮਰਨ ਤੋਂ ਬਾਅਦ ਤੁਸੀਂ ਇੰਨੇ ਦਿਨ ਪੱਕਾ ਫਿਕਸ ਕਰ ਦਿੱਤਾ ਵੀ ਇੰਨੇ ਦਿਨ ਤੁਸੀਂ ਰੋਟੀ ਪਹੁੰਚਾਣੀ ਹੈ, ਉੱਥੇ ਪਹੁੰਚੇਗੀ। ਹੁਣ ਇਹ ਚੀਜ਼ਾਂ ਜਿਹੜੀਆਂ ਨੇ ਛੋਟੀਆਂ-ਮੋਟੀਆਂ, ਸਾਨੂੰ ਵੀ ਲੱਗਦਾ ਵੀ ਇਹ ਕੋਈ ਬਹੁਤਾ ਵੱਡਾ ਖਰਚਾ ਨਹੀਂ ਹੈਗਾ। ਮੈਂ ਤੇ ਇਹ ਕਹਿੰਦਾ ਹੁੰਨਾ ਵੀ ਚਲੋ ਮੰਜਾ ਬਿਸਤਰਾ ਤੇ ਤੁਸੀਂ ਪ੍ਰਬੰਧ ਕੀਤਾ, ਪਰ ਉਹ ਮੰਜਾ ਬਿਸਤਰਾ ਡਾਹੇਗਾ ਕਿੱਥੇ? ਉਹਦੇ ਲਈ ਤੁਹਾਨੂੰ ਜ਼ਮੀਨ ਵੀ ਦੇਣੀ ਚਾਹੀਦੀ ਹੈ। ਜੇਕਰ ਮੰਜਾ ਬਿਸਤਰਾ ਪਹੁੰਚਦਾ, ਜ਼ਮੀਨ ਵੀ ਪਹੁੰਚੇਗੀ। ਦੇਖੋ ਨਾ ਜੀ, ਪਹੁੰਚੇਗੀ ਫਿਰ। ਜੇਕਰ ਤੇ ਮੰਜਾ ਬਿਸਤਰਾ ਪਹੁੰਚਦਾ ਹੈ, ਛਾਤਾ ਪਹੁੰਚਦਾ ਹੈ, ਜੁੱਤੀ ਪਹੁੰਚਦੀ ਹੈ, ਪੈਰਾਂ ਨੂੰ ਜੁੱਤੀ ਦੇ ਦਿੱਤੀ, ਸੂਟ ਵਗੈਰਾ ਦੇ ਦਿੱਤੇ, ਕੁੜਤਾ ਪਜਾਮਾ ਦੇ ਦਿੱਤਾ, ਜੇਕਰ ਉਹ ਪਹੁੰਚਦਾ ਹੈ ਤੇ ਫਿਰ ਭਾਈ ਉਹਨੂੰ ਜਿੱਥੇ ਉਹਨੇ ਮੰਜਾ ਡਾਹਣਾ ਹੈ ਉਹਦੇ ਲਈ ਜ਼ਮੀਨ ਵੀ ਦਿਓ। ਉੱਥੇ ਫਿਰ ਅਸੀਂ ਸਮਝਦਾਰ ਹੋ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਜ਼ਮੀਨ ਕੀਮਤੀ ਹੈ, ਮੰਜਾ 1800-1900 ਦਾ ਆ ਜਾਣਾ ਹੈ, ਜ਼ਮੀਨ ਕੌਣ ਦਾ ਹੈ? ਤੇ ਫਿਰ ਬਾਪੂ ਮੰਜਾ ਕਿੱਥੇ ਡਾਹੇਗਾ? ਇਹ ਵੀ ਸੋਚਣ ਵਾਲੀ ਗੱਲ ਹੈ। ਮੰਜਾ ਹਵਾ 'ਚ ਤੇ ਡੱਠ ਨਹੀਂ ਸਕਦਾ, ਥਾਂ ਚਾਹੀਦੀ ਉਹਦੇ ਤੇ ਮੰਜਾ ਡਾਹਣਾ ਉਹਨੇ। ਜਿਹੜੇ ਮੰਜੇ ਤੇ ਬਾਪੂ ਪਿਆ ਸੀ ਉਹਦੇ 'ਚ ਬਾਪੂ ਵੜ ਜਾਂਦਾ ਹੈ। ਉਹ ਮੰਜਾ ਅਸੀਂ ਘਰ ਨਹੀਂ ਰੱਖਦੇ, ਫਿਰ ਆਪਾਂ ਕਹਿੰਦੇ ਦੇ ਦਿਓ ਜੀ। ਜਿਹੜੀ ਬਾਪੂ ਦੇ ਉੱਤੇ ਚਾਦਰ ਸੀ ਉਹ ਵੀ ਨਹੀਂ ਰੱਖਦੇ, ਕਹਿੰਦੇ ਲਾਓ ਜੀ ਇਹ ਨਾਲ ਭੇਜੋ। ਪਰ ਜਿਹੜੀ ਬਾਪੂ ਨੇ 2 ਤੋਲੇ ਦੀ ਹੱਥ 'ਚ ਮੁੰਦਰੀ ਪਾਈ ਸੀ ਉਹ ਲਾਹ ਲੈਂਦੇ ਆ। ਐਸਾ ਹੀ ਹੁੰਦਾ ਜਿਹੜਾ ਬਾਪੂ ਨੇ ਕੜਾ ਪਾਇਆ ਸੀ ਉਹ ਲਾਹ ਲਿਆ ਸੋਨੇ ਦਾ, ਦੂਜਾ ਲੋਹੇ ਦਾ ਤੇ ਕਹਿੰਦੇ ਚਲੋ ਨਾਲ ਭੇਜ ਦਿਓ। ਜਿਹੜਾ ਲੋਹੇ ਦਾ ਉਹ ਨਹੀਂ ਲਾਉਂਦੇ, ਜਿਹੜਾ ਸੋਨੇ ਦਾ ਉਹ ਲਾਹ ਲੈਂਦੇ ਆ। ਬਾਪੂ ਨੇ ਕੋਈ 2 ਤੋਲਿਆਂ ਦੀ ਜੰਜੀਰ ਵੀ ਪਾਈ ਹੋਈ ਸੀ, ਉਹ ਕਹਿੰਦੇ ਉਹ ਵੀ ਲਾਹ ਲਓ। ਹੁਣ ਜੰਜੀਰ 'ਚ ਤੇ ਬਾਪੂ ਵੜਿਆ ਨਹੀਂ, ਨਾ ਹੀ ਉਹਨੇ ਉਹ ਕੜੇ ਵਿੱਚ ਉਹ ਪ੍ਰਵੇਸ਼ ਹੋ ਗਿਆ। ਪਰ ਮੰਜੇ ਦੇ ਵਿੱਚ ਬਾਪੂ, ਉਹ ਕਹਿੰਦਾ ਵੀ ਮੰਜੇ ਤੇ ਮੰਜਾ ਦਿਓ ਜੀ। ਅਸੀਂ ਵੀ ਅਸਲ ਮਾਇਨਿਆਂ ਦੇ ਅੰਦਰ ਓਨੇ ਹੀ ਗੁਨਾਹਗਾਰ ਹਾਂ ਜਿੰਨਾ ਗੁਨਾਹਗਾਰ ਉਹ ਬੰਦਾ ਹੈ ਜਿਹਨੇ ਤੁਹਾਡੇ ਮੇਰੇ ਮਨ 'ਚ ਭਰਮ ਪਾਇਆ ਵੀ ਜਦੋਂ ਬੰਦਾ ਮਰ ਜਾਂਦਾ ਚੀਜ਼ਾਂ ਉਹਨੂੰ ਦੇਣੀਆਂ ਪੈਂਦੀਆਂ ਨੇ। ਉਹ ਵੀ ਸਕੀਮੀ ਹੈ, ਉਹਨੂੰ ਵੀ ਪਤਾ ਵੀ ਜੇ ਜ਼ਮੀਨ ਮੰਗਾਂਗਾ ਦੇਣੀ ਕੋਈ ਨਹੀਂ ਇਹਨਾਂ ਨੇ। ਉਹ ਤੂੰ ਓਨਾ ਕੁ ਕੰਮ ਕਰ ਲੈ ਵੀ ਜਿੰਨਾ ਕੁ ਚੱਲ ਜਾਏ। ਹੁਣ ਉਹਦੇ ਕੋਲ 70 ਵੀਹਾਂ ਬੰਦੇ ਜਾਂਦੇ ਨੇ, ਇੱਕ ਇੱਕ ਮੰਜਾ ਵੀ ਬੜਾ ਬਣ ਜਾਂਦਾ। ਗੁਰਸਿੱਖ ਪਿਆਰਿਓ, ਇਹ ਗੱਲ ਚੇਤੇ ਰੱਖੋ, ਗੁਰਦੇਵ ਜੀ ਕਹਿੰਦੇ ਅੱਗੇ ਨਾਲ ਉਹੀ ਜਾਣਾ ਭਾਈ ਜਿਹੜਾ ਤੁਸੀਂ ਖੱਟਿਆ ਹੈ, ਕਮਾਇਆ ਹੈ। ਮੰਜੀਆਂ ਬਿਸਤਰਾ ਨਹੀਂ ਜਾਣੇ, ਉਹ ਤੇ ਸਭ ਇੱਥੇ ਹੀ ਰਹਿ ਜਾਣਾ। ਉਹ ਤੁਹਾਡੀ ਕਮਾਈ ਇੱਥੇ ਹੀ ਰਹਿ ਜਾਣੀ ਹੈ। ਜੋ ਤੁਹਾਨੂੰ ਇੱਥੋਂ ਮਿਲਿਆ, ਜੋ ਤੁਹਾਨੂੰ ਸੰਸਾਰ ਚੋਂ ਮਿਲਿਆ, ਉਹ ਇੱਥੇ ਹੀ ਛੱਡਣਾ ਪੈਣਾ ਹੈ, ਉਹਦੇ ਚੋਂ ਨਾਲ ਕੁਝ ਵੀ ਨਹੀਂ ਜਾਣਾ।